ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਆਪਾਂ ਨੂੰ ਪਤਾ ਹੀ ਆ ਕਿ ਪੰਜਾਬ ਸਰਕਾਰ ਨੇ ਝੋਨੇ ਦੇ ਹਾਈਬ੍ਰਿਡ ਬੀਜਾਂ ਨੂੰ ਪੰਜਾਬ ਦੇ ਵਿੱਚ ਬੈਨ ਕਰ ਦਿੱਤਾ ਸੀਗਾ। ਇਹਦੇ ਖਿਲਾਫ ਕੁਝ ਕਿਸਾਨ ਵੀਰਾਂ ਦੇ ਵੱਲੋਂ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈਕੋਰਟ ਦੇ ਵਿੱਚ ਇੱਕ ਅਪੀਲ ਪਾਈ ਗਈ ਸੀਗੀ। ਉਸ ਅਪੀਲ ਦਾ ਜਿਹੜਾ ਫੈਸਲਾ ਆ, ਉਹ ਆਉਣ ਦੀ ਪੂਰੀ ਸੰਭਾਵਨਾ 13 ਤਰੀਕ ਨੂੰ ਹੈ, ਯਾਨੀ ਕਿ 13 ਮਈ ਨੂੰ। ਉਸ ਅਪੀਲ ਦਾ ਫੈਸਲਾ ਜੇਕਰ 13 ਮਈ ਨੂੰ ਕਿਸਾਨਾਂ ਦੇ ਪੱਖ ਵਿੱਚ ਆਉਂਦਾ ਹੈ ਜਾਂ ਕਹਿ ਲਓ ਕਿ ਹਾਈਬ੍ਰਿਡ ਬੀਜਾਂ ਦੇ ਪੱਖ ਵਿੱਚ ਆਉਂਦਾ ਹੈ, ਤਾਂ ਇਹਦਾ ਅਰਥ ਹੋਏਗਾ ਕਿ ਕਿਸਾਨ ਵੀਰ ਹਾਈਬ੍ਰਿਡ ਝੋਨਾ ਪੰਜਾਬ ਵਿੱਚ ਬੀਜ ਸਕਣਗੇ। ਬਹੁਤ ਸਾਰੇ ਜ਼ਿਲ੍ਹਿਆਂ ਦੇ ਕਿਸਾਨ ਵੀਰ ਜਿਹੜੇ ਨੇ, ਉਹ ਹਾਈਬ੍ਰਿਡ ਝੋਨਾ ਬੀਜਣਾ ਚਾਹੁੰਦੇ ਨੇ। ਸੋ ਅਸੀਂ ਤੁਹਾਨੂੰ PR Panjab ਤੋਂ ਇਹੀ ਬੇਨਤੀ ਕਰਾਂਗੇ ਕਿ ਤੁਸੀਂ 13 ਮਈ ਤੱਕ ਉਡੀਕ ਕਰੋ। ਸੋ ਹਾਈਬ੍ਰਿਡ ਬੀਜਾਂ ਦੀ ਇਹ ਖਾਸੀਅਤ ਹੈ ਕਿ ਇਹ ਘੱਟ ਪਾਣੀ ਲੈਂਦੇ ਨੇ। ਪੰਜਾਬ ਵਰਗਾ ਸੂਬਾ ਜਿਹੜਾ ਕਿ ਪਹਿਲਾਂ ਹੀ ਪਾਣੀ ਦੀ ਘਾਟ ਦੇ ਨਾਲ ਜਾਂ ਪਾਣੀ ਦੀ ਸਮੱਸਿਆ ਨਾਲ ਜੂਝ ਰਿਹਾ ਆ, ਉਹਦੇ ਵਿੱਚ ਇਹ ਹਾਈਬ੍ਰਿਡ ਜਿਹੜੇ ਨੇ ਬੀਜ ਨੇ, ਇਹ ਇੱਕ ਚੰਗਾ ਬਦਲ ਨੇ। ਕਈ ਜ਼ਿਲ੍ਹਿਆਂ ਦੇ ਵਿੱਚ ਪਾਣੀ ਦੇ ਖਾਰੇਪਨ ਦੀ ਵੀ ਸਮੱਸਿਆ ਹੈ, ਜਿੱਥੇ ਕਿ ਸ਼ਾਇਦ ਕੋਈ ਹੋਰ ਬੀਜ ਨਹੀਂ ਹੋ ਸਕਦਾ, ਤੇ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੇ ਇਹ ਹਾਈਬ੍ਰਿਡ ਬੀਜ ਨੇ, ਇਹ ਹੋ ਜਾਂਦੇ ਨੇ, ਆਸਾਨੀ ਨਾਲ ਹੋ ਜਾਂਦੇ ਨੇ, ਖਾਰੇ ਪਾਣੀ ਵਾਲੇ ਏਰੀਏ ਦੇ ਵਿੱਚ ਵੀ ਹੋ ਜਾਂਦੇ ਨੇ। ਹਾਈਬ੍ਰਿਡ ਬੀਜਾਂ ਦੇ ਬਾਰੇ ਆਪਾਂ ਨੂੰ ਇੱਕ ਗੱਲ ਹੋਰ ਨਹੀਂ ਭੁੱਲਣੀ ਚਾਹੀਦੀ, ਜਿਹੜੀ ਕਿ ਇੱਕ ਬਹੁਤ ਵੱਡੀ ਚੀਜ਼ ਆ, ਉਹ ਹੈਗੀ ਆ ਕਿ ਝੋਨੇ ਦੇ ਹਾਈਬ੍ਰਿਡ ਜਿਹੜੇ ਬੀਜ ਆ, ਉਹ 5 ਤੋਂ 6 ਕੁਆਂਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਝਾੜ ਵੀ ਵੱਧ ਦਿੰਦੇ ਨੇ। ਜਦੋਂ ਝਾੜ ਵੱਧਦਾ ਆ ਤੇ ਪ੍ਰਤੀ ਏਕੜ ਤੁਹਾਡੀ ਜਿਹੜੀ ਆਮਦਨ ਆ, ਉਹ 10 ਤੋਂ 12 ਹਜ਼ਾਰ ਪ੍ਰਤੀ ਏਕੜ ਦੇ ਹਿਸਾਬ ਨਾਲ ਵੱਧ ਜਾਂਦੀ ਆ। ਕਿਸਾਨ ਵੀਰੋ, ਹਾਈਬ੍ਰਿਡ ਬੀਜ ਜਿਹੜੇ ਨੇ, ਉਹ ਸਮੇਤ ਪਨੀਰੀ 120 ਤੋਂ 30 ਦਿਨ ਲੈਂਦੇ ਨੇ ਫਸਲ ਤਿਆਰ ਹੋਣ ਦੇ ਲਈ, ਠੀਕ ਆ। ਹੁਣ ਮੰਨ ਲਓ ਜੇਕਰ ਅਸੀਂ 20 ਮਈ ਜਾਂ 25 ਮਈ ਤੱਕ ਵੀ ਆਪਣੀ ਪਨੀਰੀ ਬੀਜਦੇ ਹਾਂ, ਤੇ ਆਪਾਂ ਤਕਰੀਬਨ 15 ਤੋਂ 20 ਜੂਨ ਤੱਕ ਇਸ ਸਥਿਤੀ 'ਚ ਹੋਵਾਂਗੇ ਕਿ ਆਪਾਂ ਝੋਨਾ ਲਾ ਲਈਏ। ਤੇ ਜੇਕਰ ਅਸੀਂ ਉਸ ਤਰੀਕ ਤੱਕ ਝੋਨਾ ਲਾ ਲੈਂਦੇ ਹਾਂ, ਤੇ ਜ਼ਾਹਰ ਹੈ ਕਿ ਆਪਾਂ ਅਕਤੂਬਰ ਦੇ ਦੂਸਰੇ ਹਫਤੇ ਜਾਂ ਪਹਿਲੇ ਜਾਂ ਦੂਸਰੇ ਹਫਤੇ ਸਾਡੀ ਜਿਹੜੀ ਫਸਲ ਆ, ਉਹ ਪੱਕ ਕੇ ਤਿਆਰ ਹੋ ਜਾਵੇ, ਕਿਉਂਕਿ ਇਹ 120 ਤੋਂ 30 ਦਿਨਾਂ ਦੇ ਵਿੱਚ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ। ਆਪਾਂ ਸਾਵਾ ਦੇ ਬੀਜਾਂ ਦੀ ਵੀ ਇੱਕ ਵੀਡੀਓ ਕੀਤੀ ਸੀਗੀ, 7301 ਤੇ 7501। ਉਹ ਸਾਵਾ ਦੇ ਜਿਹੜੇ ਉਹ ਸੀਡਸ ਨੇ, ਉਹ ਉਹਨਾਂ ਦਾ ਕੱਦ ਛੋਟਾ ਰਹਿੰਦਾ ਤੇ ਪਰਾਲੀ ਦੀ ਸਮੱਸਿਆ ਘਟਦੀ ਹੈ ਉਹਦੇ ਨਾਲ। ਨਾਲ ਦੀ ਨਾਲ ਉਹ ਜਿਹੜੇ ਬੀਜ ਨੇ, ਉਹਨਾਂ ਨੂੰ ਬਿਮਾਰੀ ਬਹੁਤ ਘੱਟ ਕਹਿੰਦੇ ਆਉਂਦੀ ਆ। ਕਿਸਾਨ ਵੀਰਾਂ ਨੇ ਦੱਸਿਆ ਸੀ ਕਿ ਸਪਰੇਅ ਤੇ ਖਾਦ ਦੀ ਲੋੜ ਬਹੁਤ ਘੱਟ ਰਹਿੰਦੀ। ਸਾਵਾ ਦੇ ਬੀਜਾਂ ਬਾਰੇ ਮੈਂ ਇੱਕ ਗੱਲ ਹੋਰ ਵੀ ਦੱਸ ਦਿਆਂ ਕਿ ਇਹ ਉਹ ਬੀਜ ਨੇ ਜਿਨ੍ਹਾਂ ਨੂੰ ਕਿ ਪੰਜਾਬ ਰਾਜ ਦੇ ਲਈ ਭਾਰਤ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਆ ਕਿ ਇੱਥੇ ਵੀ ਬੀਜੀ ਜਾ ਸਕਦੀ ਆ। ਨਾਲ ਦੀ ਨਾਲ ਇਹਨੂੰ ਯੂਨੀਵਰਸਿਟੀ ਦੇ ਵੱਲੋਂ, ਆਪਣੀ ਖੇਤੀਬਾੜੀ ਯੂਨੀਵਰਸਿਟੀ ਦੇ ਵੱਲੋਂ ਇਹਨੂੰ ਟੈਸਟ ਵੀ ਕੀਤਾ ਹੋਇਆ ਆ ਤੇ ਮਿਲਿੰਗ ਪਰਸੈਂਟੇਜ ਜੋ ਸਾਨੂੰ ਦੱਸੀ ਗਈ ਸੀਗੀ, ਉਹ ਇਹਨਾਂ ਦੀ ਲਗਭਗ 70% ਤੋਂ ਉੱਪਰ ਦੱਸੀ ਗਈ ਆ ਤੇ ਇਸ ਲਈ ਇਹ ਕਾਫੀ ਵਧੀਆ ਸੀਡ ਜਿਹੜੇ ਮੰਨੇ ਗਏ। ਤੇ ਪਿਛਲੇ ਸਾਲ ਜਾਣੀ ਕਿ ਇਹ ਉਹ ਬੀਜ ਆ ਜਿਹਦੀ ਬਲੈਕ ਕਹਿੰਦੇ ਹੋਈ ਆ, ਬਲੈਕ ਜਾਣੀ ਇੰਨੀ ਜ਼ਿਆਦਾ ਮੰਗ ਸੀ ਕਿ ਕਿਸਾਨਾਂ ਨੇ ਬਲੈਕ 'ਚ ਇਹਦਾ ਸੀਡ ਖਰੀਦਿਆ। ਸੋ ਕਿਸਾਨ ਵੀਰੋ, ਇੱਕੋ ਹੀ ਬੇਨਤੀ ਕਿ 13 ਮਈ ਤੱਕ ਦੀ ਵੇਟ ਕਰੋ। ਪੂਰੀ ਪੂਰੀ ਉਮੀਦ ਹੈ ਕਿ 13 ਮਈ ਨੂੰ ਇਸ ਹਾਈਬ੍ਰਿਡ ਬੀਜਾਂ ਦੇ ਸੰਬੰਧ ਵਿੱਚ ਮਾਣਯੋਗ ਹਾਈਕੋਰਟ ਵੱਲੋਂ ਫੈਸਲਾ ਆ ਜਾਵੇਗਾ ਤੇ ਜੋ ਵੀ ਫੈਸਲਾ ਆਉਂਦਾ ਆ, ਤੁਸੀਂ ਉਹਨੂੰ ਧਿਆਨ ਵਿੱਚ ਰੱਖ ਕੇ ਹੀ ਆਪਣੀ ਅਗਲੀ ਫਸਲ ਲਾਉਣ ਦੇ ਬਾਰੇ ਸੋਚਿਓ। ਸੋ ਬਹੁਤ ਬਹੁਤ ਧੰਨਵਾਦ ਜੀ, ਜੁੜੇ ਰਹੋ PR Punjab ਦੇ ਨਾਲ ਤੇ ਵੀਡੀਓ ਨੂੰ ਜ਼ਰਾ ਕਿਸਾਨ ਵੀਰਾਂ ਦੀ ਜਾਣਕਾਰੀ ਦੇ ਲਈ ਦੱਬ ਕੇ ਸ਼ੇਅਰ ਕਰਿਓ, ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਓ ਤੇ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਇਹ ਜਾਣਕਾਰੀ ਇਹ ਸ਼ੇਅਰ ਕਰੋ ਤੇ ਨਾਲ ਦੀ ਨਾਲ ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ, ਸਤਿ ਸ਼੍ਰੀ ਅਕਾਲ।